ਹੁਣ ਨਿਸ਼ਾਨੇ ਤੇ ਹੈ Punjab Police. Punjab Police ਦਾ ਇਹ ਹਾਲ ਹੈ ਕਿ Punjab Police ਵਿੱਚ ਹੁਣ Punjabi ਭੁੱਲ ਜਾਓ, ਉਹਨਾਂ 'ਚ ਨਾ ਕੋਈ Punjabi ਰਹਿਣ ਦਿੱਤਾ ਤੇ ਨਾ ਕੋਈ Sikh ਰਹਿਣ ਦਿੱਤਾ, ਕਿ ਆਪਣਾ ਕੋਈ ਅਗਰ ਮਾਰੇਗਾ ਤੇ ਛਾਵੇਂ ਮਾਰੇਗਾ। ਤੇ ਇਹਦਾ Punjab ਦੇ ਨਾਲ ਤੇ ਪੰਜਾਬੀਆਂ ਦੇ ਨਾਲ ਤੇ ਕੀ ਤਾਲੁਕ ਹੈਗਾ ਤੇ ਕੀ ਬਣਾਇਆ ਹੈ? ਕਿਉਂਕਿ Punjabi ਬੰਦੇ ਨੂੰ ਮਾਰਨਾ ਹੋਵੇ ਪੁਲਿਸ ਮੁਕਾਬਲੇ ਵਿੱਚ ਤੇ ਇਸ Punjab Police ਦੇ ਹੱਥ ਨਾ ਕੰਬਣ। ਕੋਈ Punjabi ਹੋਏਗਾ, ਕੋਈ ਸਿਰ ਤੇ ਪੱਗ ਬੰਨੀ ਹੋਏਗੀ ਤੇ ਉਹ ਕੇਸ ਵਾਲੇ ਬੰਦੇ ਨੂੰ, ਦਸਤਾਰ ਵਾਲੇ ਬੰਦੇ ਨੂੰ ਗੋਲੀ ਮਾਰਨ ਲੱਗਿਆ ਥੋੜਾ ਜਿਹਾ ਝੁਕੇਗਾ, ਧਰਮ ਵਿੱਚ ਆਏਗਾ, ਕੰਪੈਸ਼ਨ ਆਏਗਾ, ਪੰਜਾਬੀਅਤ ਆਏਗੀ, ਨਜਾਇਜ਼ ਮਾਰੇਗਾ ਨਹੀਂ। ਇਸੇ ਚੀਜ਼ ਦਾ ਇਲਾਜ ਕਰਨ ਵਾਸਤੇ, ਕਿਉਂਕਿ Punjab ਦੇ ਜਵਾਨ ਰਹਿਣ ਨਹੀਂ ਦੇਣੇ ਇਸ ਦੁਨੀਆ ਦੇ ਉੱਤੇ। Punjab ਦੇ ਜਵਾਨ ਮਾਰਨੇ ਨੇ, ਚੁਰਾਸੀ ਰੱਖਣੀ ਏ, ਚੁਰਾਸੀ ਪਾ ਕੇ ਰੱਖਣੀ ਏ। ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC. ਤੁਹਾਨੂੰ ਬੇਨਤੀ ਹੈਗੀ ਹੈ ਤਮਾਮ Punjabi ਭਰਾਵਾਂ ਨੂੰ, ਜਿੱਥੇ ਜਿੱਥੇ ਵੀ ਕੋਈ ਇਸ ਵੀਡੀਓ ਨੂੰ ਦੇਖ ਰਿਹਾ, ਮੇਰੀ ਗੱਲਬਾਤ ਸੁਣ ਰਿਹਾ, ਉਹਨੂੰ ਬੇਨਤੀ ਹੈਗੀ ਹੈ, ਉਹਨੂੰ ਰਿਕੁਐਸਟ ਹੈਗੀ ਹੈ ਕਿ ਉਹ ਇਸ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੇ ਤਾਂ ਕਿ ਸਾਨੂੰ ਵੀ, ਸਾਡਾ ਵੀ ਹੌਸਲਾ ਵਧੇ ਤੇ ਅਸੀਂ ਤੁਹਾਡੇ ਵਾਸਤੇ ਜਿਹੜੀਆਂ ਚੋਣਵੀਆਂ ਚੰਗੀਆਂ ਚੰਗੀਆਂ ਜਿਹੜੀਆਂ ਖਬਰਾਂ ਨੇ ਤੁਹਾਡੇ ਵਾਸਤੇ ਜ਼ਰੂਰੀ ਜਾਣਨਾ, ਉਹ ਤੁਹਾਡੇ ਤੱਕ ਟਾਈਮ ਤੇ ਪਹੁੰਚਾਉਂਦੇ ਰਹੀਏ। ਇਹ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਚਾਹੋ ਤਾਂ ਤੁਹਾਡੇ ਥੱਲੇ ਇੱਕ WhatsApp number ਜਿਹੜਾ ਉਹ ਦਿੱਤਾ ਹੋਇਆ ਮੈਂ, ਤੁਸੀਂ ਇਹਦੇ ਨਾਲ ਮੇਰੇ ਨਾਲ ਰਾਬਤਾ ਕਰ ਸਕਦੇ ਹੋ, ਮੈਨੂੰ ਕੋਈ ਸੁਝਾਅ ਦੇ ਸਕਦੇ ਹੋ, ਸਲਾਹ ਦੇ ਸਕਦੇ ਹੋ, ਮਸ਼ਵਰਾ ਕਰ ਸਕਦੇ ਹੋ। ਕਿਸੇ ਨੇ ਅਗਰ ਇੰਟਰਵਿਊ ਕਰਨੀ ਹੈ ਆਪਣੇ Punjabi ਭਰਾ ਖਾਲਿਸਤਾਨ ਪੱਕੀ Sikh ਨੇ ਕਿਸੇ ਨੇ, ਉਹ ਮੇਰੇ ਨਾਲ ਰਾਬਤਾ ਕਰ ਸਕਦਾ। ਜਿਹਦਾ ਜਿਹੜਾ ਚਾਹਵੇ ਕਿ ਉਹ ਵੀ ਉਹਦੀ ਆਵਾਜ਼ ਵੀ ਪਹੁੰਚੇ ਸਾਰੇ ਦੋਸਤਾਂ ਤੱਕ, ਭਰਾਵਾਂ ਤੱਕ, ਸਿੰਘਾਂ ਤੱਕ, ਉਹ ਉਹ ਰਾਬਤਾ ਕਰ ਸਕਦਾ ਇਸ ਆਪਣਾ ਨੰਬਰ ਦੇ ਉੱਤੇ, WhatsApp number ਦੇ ਉੱਤੇ। ਦੂਸਰਾ, ਮੈਂ ਤੁਹਾਨੂੰ ਪਹਿਲੇ ਵੀ ਰਿਕੁਐਸਟ ਕੀਤੀ ਸੀ, ਕੁਝ ਦੋਸਤਾਂ ਨੇ ਰਾਬਤਾ ਕੀਤਾ ਮੈਨੂੰ ਆਪਣਾ, ਮੈਨੂੰ ਸਹਿਯੋਗੀ ਚਾਹੀਦੇ ਨੇ ਖਾਲਿਸਤਾਨ ਰੈਫਰੈਂਡਮ ਵਿੱਚ ਓਟਵਾ ਦੇ ਵਿੱਚ। ਉਸ ਤੋਂ ਬਾਅਦ ਬਾਕੀ ਜਿਹੜੇ ਟੋਰਾਂਟੋ ਹੈਗਾ, ਓਟਵਾ ਹੈਗਾ, ਨਾਲ ਵੈਨਕੂਵਰ ਹੈਗਾ, ਬ੍ਰਿਟਿਸ਼ ਕੋਲੰਬੀਆ ਦਾ, ਜਿੱਥੇ ਵੀ ਕੋਈ ਜਿਹੜੇ ਰਿਪੋਰਟਿੰਗ ਕਰ ਸਕਣ ਮੇਰੇ ਨੌਜਵਾਨ Sikh ਭਾਈ, ਸਿੰਘ ਭਾਈ ਜਿਹੜੇ ਮੇਰੇ Punjabi, ਉਹ ਰਾਬਤਾ ਕਰ ਲੈਣ, ਉਹ ਸੰਪਰਕ ਕਰ ਲੈਣ ਇਸ WhatsApp ਦੇ ਥਰੂ, ਤਾਂ ਕਿ ਅਸੀਂ ਜਿਹੜਾ ਇੱਕ ਵੱਡੀ ਇੱਕ ਵੱਡੇ ਪੱਧਰ ਤੇ ਇੱਕ ਅੱਛੀ ਟੀਮ ਬਣਾਈਏ ਜਿਹੜਾ ਤੁਹਾਡੀਆਂ ਸਾਰੀਆਂ ਖਬਰਾਂ ਉਹ ਸਾਹਮਣੇ ਆਉਂਦੀਆਂ ਰਹਿਣ, ਨਿੱਕੀਆਂ ਨਿੱਕੀਆਂ ਗੱਲਾਂ ਰਿਪੋਰਟ ਹੁੰਦੀਆਂ ਰਹਿਣ ਇਸ ਚੈਨਲ ਦੇ ਰਾਹੀਂ। ਇਹ ਮੈਂਨੇ ਕਿਹਾ ਕਿ ਚਲੋ ਸਾਰੇ ਭਰਾ ਮਿਲ ਕੇ ਇਸ ਨੂੰ ਜਿਹੜਾ ਚੈਨਲ ਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ ਤਾਂ ਕਿ ਜਿਹੜਾ ਤੁਹਾਡੇ ਤੱਕ ਸਾਰੀਆਂ ਜਿਹੜੀਆਂ ਇਨਫੋਰਮੇਸ਼ਨ ਅਸੀਂ ਟਾਈਮੋ ਟਾਈਮ ਪਹੁੰਚਾਈ ਰੱਖੀਏ। ਅੱਜ ਦੀ ਜਿਹੜੀ ਗੱਲਬਾਤ ਬਹੁਤ ਹੀ ਖਾਸ, ਬਹੁਤ ਵੱਡਾ ਖੁਲਾਸਾ ਮੈਂ ਕਰਨ ਅੱਜ ਜਾ ਰਿਹਾ। ਤੁਸੀਂ ਧਿਆਨ ਨਾਲ ਇਸ ਗੱਲ ਨੂੰ ਸੁਣਨਾ ਹੈ, ਵੀਡੀਓ ਦੇਖਣੀ ਹੈ ਤੇ ਆਖਰ ਤੱਕ ਦੇਖਣੀ। ਇਹ ਵੀਡੀਓ ਤੁਸੀਂ ਧਿਆਨ ਨਾਲ ਤੇ ਆਖਰ ਤੱਕ ਵੇਖਣੀ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ Punjab ਦੇ ਨਾਲ ਮੋਦੀ ਸਰਕਾਰ ਜਾਂ ਹਿੰਦੁਸਤਾਨੀ ਸਰਕਾਰ ਜਿਹੜੀ ਹੈ ਉਹ ਕਿਸ ਤਰ੍ਹਾਂ ਸਿਸਟਮੈਟਿਕਲੀ ਧੱਕਾ ਕਰਦੀ ਏ, ਧੱਕਾ ਕਰਦੀ ਆਈ ਏ।
ਹੁਣ ਨਿਸ਼ਾਨੇ ਤੇ ਹੈ Punjab Police. ਤੁਸੀਂ ਬੜਾ ਨਾਂ ਸੁਣਿਆ Punjab Police, ਪਰ ਹੁਣ ਉਹ ਗੱਲਾਂ Punjab Police ਹਾਲ ਵਿੱਚ, Punjab Police ਦਾ ਇਹ ਹਾਲ ਹੈ ਕਿ Punjab Police ਵਿੱਚ ਹੁਣ Punjabi ਭੁੱਲ ਜਾਓ, Sikh ਭੁੱਲ ਜਾਓ। ਹੁਣ ਜਿਹੜੇ Punjab Police ਨੂੰ ਚਲਾ ਰਹੇ ਆ, ਕਰ ਰਹੇ ਆ, ਉਹਨਾਂ 'ਚ ਨਾ ਕੋਈ Punjabi ਰਹਿਣ ਦਿੱਤਾ ਤੇ ਨਾ ਕੋਈ Sikh ਰਹਿਣ ਦਿੱਤਾ। ਉਹ ਇੱਕ ਅਖਾਣ ਹੈਗੀ ਹੈ ਕਿ ਆਪਣਾ ਕੋਈ ਅਗਰ ਮਾਰੇਗਾ ਤੇ ਨੀਵੇਂ ਤੇ ਛਾਵੇਂ ਥਾਂ ਮਾਰੇਗਾ। ਕੀ ਅਖਾਣ ਹੈ? ਕਿ ਆਪਣਾ ਕੋਈ ਅਗਰ ਮਾਰੇਗਾ ਤੇ ਛਾਵੇਂ ਮਾਰੇਗਾ। ਇਹਦੇ ਵਿੱਚ ਬਹੁਤ ਵੱਡਾ ਸਬਕ ਹੈ। ਇਹ ਤੁਹਾਨੂੰ ਮੈਂ ਦੱਸਾਂਗਾ ਕਿ ਇਹਦੀ ਕੀ ਇਹਦੀ ਕੀ ਇਸ ਖਾਣ ਇਸ ਅਖਾਣ ਦੀ ਕੀ ਅੱਗੇ ਵਜ਼ਾਹਤ ਹੈ, ਕੀ ਇਹਨੂੰ ਕਿਉਂ ਕਿਉਂ ਕਿਹਾ ਗਿਆ ਤੇ ਇਹਦਾ Punjab ਦੇ ਨਾਲ ਤੇ ਪੰਜਾਬੀਆਂ ਦੇ ਨਾਲ ਤੇ ਕੀ ਤਾਲੁਕ ਹੈਗਾ ਤੇ ਕੀ ਬਣਾਇਆ ਇੱਥੇ। ਮੈਂ ਇਸੇ ਚੈਨਲ ਦੇ ਉੱਤੇ ਤੁਹਾਨੂੰ ਇੱਕ ਵੀਡੀਓ ਦਿੱਤੀ ਸੀ ਕਰਕੇ, ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ Punjab ਦੀ ਸਾਰੀ ਇੰਡਸਟਰੀ ਜਿਹੜੀ ਸੀ Punjab ਦੀ ਸਾਰੀ ਇੰਡਸਟਰੀ ਜਿਹੜੀ ਸੀ ਉਹ Punjab ਦੇ ਵਿੱਚੋਂ ਰੀਲੋਕੇਟ ਕਰਕੇ ਨਾਲ ਦੀਆਂ ਸਟੇਟਾਂ ਵਿੱਚ ਜਿਹੜੀ ਸੀ ਉਹ ਸ਼ਿਫਟ ਕੀਤੀ ਗਈ ਬਾਈ ਡਿਜ਼ਾਈਨ ਸਿਸਟਮੈਟਿਕਲੀ, ਕਿਉਂਕਿ Punjab ਦੇ ਇਰਦ ਗਿਰਦ, Punjab ਦੇ ਆਲੇ ਦੁਆਲੇ ਟੈਕਸ ਹੈਵਨਾਂ ਕ੍ਰੀਏਟ ਕਰ ਦਿੱਤੀਆਂ, ਚਾਹੇ ਉਹ ਹਿਮਾਚਲ ਹੋਵੇ, ਬੱਦੀ ਹੋਵੇ, ਚਾਹੇ ਉਹ ਆਪਣਾ ਗੁਜਰਾਤ ਹੋਵੇ, ਚਾਹੇ ਉਹ ਰਾਜਸਥਾਨ ਹੋਵੇ। ਇੱਥੇ ਟੈਕਸ ਫ੍ਰੀ ਜ਼ੋਨ ਬਣਾ ਦਿੱਤੇ ਮੋਦੀ ਸਰਕਾਰ ਨੇ। ਫਿਰ ਜਿਹੜੀ ਇੰਡਸਟਰੀ ਸੀ ਸਾਰੀ ਉਹ Punjab ਚੋਂ ਨਿਕਲ ਨਿਕਲ ਕੇ, ਚਾਹੇ ਉਹ ਟੈਕਸਟਾਈਲ ਦੀ ਇੰਡਸਟਰੀ ਸੀ, ਚਾਹੇ ਉਹ ਸਪੋਰਟਸ ਦੀ ਇੰਡਸਟਰੀ ਸੀ, ਕੋਈ ਗੁਜਰਾਤ ਚਲੀ ਗਈ, ਕੋਈ ਰਾਜਸਥਾਨ ਚਲੀ ਗਈ, ਕੋਈ ਆਪਣਾ ਐਮਪੀ ਚਲੀ ਗਈ, ਕੋਈ ਕਿੱਥੇ ਚਲੀ ਗਈ। Punjab ਰਹਿ ਗਿਆ ਸਿਰਫ ਡੋਂਕੀ ਜਾਬ ਕਰਨ ਵਾਸਤੇ। ਪੰਜਾਬੀਆਂ ਨੂੰ ਰੱਖ ਲਿਆ ਕਿ ਤੁਸੀਂ ਬਸ ਖੇਤੀ ਕਰੋ ਤੇ ਆਪਣੀ ਐਮਐਸਪੀ ਲਵੋ ਤੇ ਸਾਨੂੰ ਜਿਹੜੀ ਨਾ ਆਪਣੀ ਸਾਰੀ ਪ੍ਰੋਡਕਟ ਸਾਰੀ ਦੇ ਦਿਓ, ਗੰਦਮ ਕਣਕ ਸਾਨੂੰ ਦੇ ਦਿਓ, ਝੋਨਾ ਸਾਨੂੰ ਦੇ ਦਿਓ, ਕਮਾਦ ਸਾਨੂੰ ਦੇ ਦਿਓ, ਦਾਲਾਂ ਸਾਨੂੰ ਦੇ ਦਿਓ, ਸਾਰਾ ਕੁਝ ਅਸੀਂ ਤੁਹਾਨੂੰ ਪ੍ਰੋਸੈਸ ਕਰਕੇ ਉਹੀ ਜਿਹੜੀ ਤੁਹਾਡੇ ਕੋਲ ਚੀਜ਼ ਦੋ ਰੁਪਏ ਦੀ ਖਰੀਦਦੇ ਆ, ਵਾਪਸ ਤੁਹਾਨੂੰ ਔਰ ਜਿਹੜੀ ਤੁਹਾਨੂੰ ਅਸੀਂ ਛੇ ਰੁਪਏ ਦੀ ਤੁਹਾਨੂੰ ਵਾਪਸ ਕਰਾਂਗੇ। ਤੇ ਮੇਰੇ Punjabi ਭਰਾ ਬੜੇ ਖੁਸ਼ ਨੇ, ਦੋ ਰੁਪਏ ਦੀ ਚੀਜ਼ ਵੇਚ ਕੇ ਤੇ ਛੇ ਰੁਪਏ ਦੀ ਉਹੀ ਵਾਪਸ ਲੈ ਕੇ ਪ੍ਰੋਸੈਸਡ ਗੁੱਡ ਜਿਹੜੀ ਉਹ ਪ੍ਰੋਸੈਸਿੰਗ ਸਾਰੀ ਇੰਡਸਟਰੀ ਸੀ ਉਹ ਖਤਮ ਕਰ ਲਈ। ਅੰਨ੍ਹੇਵਾਹ ਕਣਕ ਪੈਦਾ ਕੀਤੀ, ਕਣਕ ਬੀਜੀ, ਠੀਕ ਹੈ ਜੀ, ਕੋਈ ਅਠਾਈ ਬਾਈ ਸੌ ਅਠਾਈ ਸੌ ਨੂੰ ਕੁਇੰਟਲ ਵੇਚੀ ਤੇ ਉਸ ਤੋਂ ਬਾਅਦ ਭੰਗੜੇ ਪਾ ਲੈ। ਤੇ ਉਹੀ ਮੇਰਾ ਜਨਾਬ ਉਹੀ ਕਣਕ ਗਈ ਐਮਪੀ, ਐਮਪੀ ਤੋਂ ਜਨਾਬ ਉੱਠ ਕੇ ਜਾ ਕੇ ਆਟਾ ਬਣਿਆ, ਗ੍ਰੇਡਿੰਗ ਹੋਈ, ਉਹੀ ਆਟਾ ਜਨਾਬ ਵਾਪਸ Punjab ਆਇਆ। ਤੇ ਮੇਰੇ Punjab ਨੇ, ਮੇਰੀ ਮੇਰੀ ਭੈਣ ਨੇ ਆਖਿਆ, ਮੀਆਂ ਜੀ, ਹੈਂ? ਕਿਹਾ ਜੀ ਸਰਤਾਜ, ਆਟਾ ਐਮਪੀ ਦਾ ਲੈ ਕੇ ਆਉਣਾ, ਉਹ ਸੁਣਿਆ ਗੰਦਮ ਵਧੀਆ ਹੁੰਦੀ। ਉਹ ਭਾਈ ਤੁਹਾਡਾ ਹੀ ਆਟਾ ਹੈ, ਉਹ ਤੁਹਾਡੀ ਕਣਕ ਹੈ, ਇੱਥੋਂ ਇੱਥੋਂ ਆ ਗਈ ਐਮਪੀ, ਉੱਥੋਂ ਪ੍ਰੋਸੈਸ ਹੋ ਕੇ ਆ ਗਈ। ਸੂਜੀ, ਮੈਦਾ, ਬਿਸਕਟ, ਬੇਕਰੀ, ਚੀ ਕੁਛ ਕਰਕੇ ਤੁਹਾਨੂੰ ਉਹ ਮਹਿੰਗੇ ਥਾਂ ਜਿਹੜਾ ਨਾ ਉਹ ਵੇਚੀ ਜਾ ਰਿਹਾ। ਇਹੀ ਬਨੀਆਂ ਬਨੀਆਂ ਕਰ ਰਿਹਾ ਟ੍ਰੇਡਿੰਗ, ਤਜਾਰਤ ਬਨੀਆਂ ਕਰ ਰਿਹਾ। ਤੁਹਾਡੇ ਕੋਲ ਵਪਾਰੀ ਉਹ ਵਪਾਰ ਕਰ ਰਿਹਾ ਤੇ ਤੁਸੀਂ ਕਰ ਰਹੇ ਹੋ ਖੋਤਿਆਂ ਵਾਲੀਆਂ ਨੌਕਰੀਆਂ ਜਨਾਬ, ਤੇ ਉੱਤੋਂ ਬਚਦਾ ਵੀ ਕੁਛ ਨਹੀਂ ਤੇ ਕਰਜ਼ੇ 'ਚ ਡੁੱਬ ਕੇ ਤੇ ਫਿਰ ਗਲਾਂ 'ਚ ਫਾਹੇ। ਇਹ ਪੂਰਾ ਡਿਜ਼ਾਈਨ ਜਿਹੜਾ ਬਣਾ ਕੇ Punjab ਦੇ ਉੱਤੇ ਨਾਫਜ਼ ਕੀਤਾ ਗਿਆ। ਗੱਲ ਇਹ ਲੰਮੀ ਹੁੰਦੀ ਏ, ਅਸਲ ਗੱਲ ਤੇ ਆਉਂਦੇ ਆ। ਮੈਂ ਤੁਹਾਨੂੰ ਦੱਸਣਾ Punjab Police ਨੂੰ ਕਿਸ ਤਰ੍ਹਾਂ ਸਿਸਟਮੈਟਿਕਲੀ ਪੰਜਾਬੀਆਂ ਤੋਂ ਤੇ ਸਿੱਖਾਂ ਨੂੰ ਜਿਹੜਾ ਉੱਥੋਂ ਪਾਕ ਕਰ ਦਿੱਤਾ, ਉੱਥੋਂ ਕਿਸ ਤਰ੍ਹਾਂ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਸਿਸਟਮੈਟਿਕਲੀ ਡਿਸਮਿਸ ਕਰ ਦਿੱਤਾ, ਕਿਸੇ ਨੂੰ ਪਿੱਛੇ ਕਰ ਦਿੱਤਾ ਤੇ ਸਾਰੇ ਭਈਏ ਸਾਰੇ ਭਈਏ ਤੇ ਸਾਰੇ ਹਿੰਦੂ, ਸਾਰੇ ਬ੍ਰਾਹਮਣ ਲਿਆ ਕੇ ਤੇ Punjab ਦੀ ਪੁਲਿਸ ਦੇ ਸਿਰ ਦੇ ਉੱਤੇ ਬਿਠਾ ਦਿੱਤੇ, ਕਿਉਂਕਿ Punjabi ਬੰਦੇ ਨੂੰ ਮਾਰਨਾ ਹੋਵੇ ਪੁਲਿਸ ਮੁਕਾਬਲੇ ਵਿੱਚ ਤੇ ਇਸ Punjab Police ਦੇ ਹੱਥ ਨਾ ਕੰਬਣ। ਕੋਈ Punjabi ਹੋਏਗਾ, ਕੋਈ ਸਿਰ ਤੇ ਪੱਗ ਬੰਨੀ ਹੋਏਗੀ ਤੇ ਉਹ ਕੇਸ ਵਾਲੇ ਬੰਦੇ ਨੂੰ, ਦਸਤਾਰ ਵਾਲੇ ਬੰਦੇ ਨੂੰ ਗੋਲੀ ਮਾਰਨ ਲੱਗਿਆ ਥੋੜਾ ਜਿਹਾ ਝੁਕੇਗਾ, ਧਰਮ ਵਿੱਚ ਆਏਗਾ, ਕੰਪੈਸ਼ਨ ਆਏਗਾ, ਪੰਜਾਬੀਅਤ ਆਏਗੀ, ਕੋਈ ਭਰਾਬੰਦੀ ਆਏਗੀ, ਕੋਈ ਰਿਸ਼ਤੇਦਾਰੀ ਆ ਜਾਏਗੀ, ਸਮਝ ਆ ਜਾਏਗੀ, ਨਜਾਇਜ਼ ਮਾਰੇਗਾ ਨਹੀਂ। ਇਸੇ ਚੀਜ਼ ਦਾ ਇਲਾਜ ਕਰਨ ਵਾਸਤੇ, ਕਿਉਂਕਿ Punjab ਦੇ ਜਵਾਨ ਰਹਿਣ ਨਹੀਂ ਦੇਣੇ ਇਸ ਦੁਨੀਆ ਦੇ ਉੱਤੇ, Punjab ਦੇ ਜਵਾਨ ਮਾਰਨੇ ਨੇ, ਚੁਰਾਸੀ ਰੱਖਣੀ ਏ, ਚੁਰਾਸੀ ਪਾ ਕੇ ਰੱਖਣੀ ਏ। ਚੁਰਾਸੀ ਦੇ ਵਿੱਚ ਵੀ ਜਿੰਨੇ Police officer ਉੱਤੇ ਸੀ ਸਾਰੇ ਬ੍ਰਾਹਮਣ ਤੇ ਹਿੰਦੂ ਸੀ, ਜਿਨ੍ਹਾਂ ਨੇ Punjabi ਬਾਅਦ ਪੁਲਿਸ ਮੁਕਾਬਲੇ ਕੀਤੇ, ਤੇ ਕੁਝ ਕੇਸਾਧਾਰੀ ਹਿੰਦੂ ਜਿਹੜੇ ਉਹ ਜਿਹੜਾ ਸੀ ਆਪਣਾ ਉਹ ਉਹਨਾਂ ਦੇ ਨਾਲ ਉਹਨਾਂ ਦੀਆਂ ਬਾਜ਼ੂ ਬਣੇ, ਹੱਥ ਪੈਰ ਬਣੇ, ਉਹਨਾਂ ਨੇ ਬੰਦੇ ਮਾਰੇ। ਹੁਣ ਫਿਰ ਦੁਬਾਰਾ ਨਰਿੰਦਰ ਮੋਦੀ ਨੂੰ ਗਵਾਰਾ ਹੀ ਨਹੀਂ, ਆਰਐਸਐਸ ਨੂੰ ਗਵਾਰਾ ਹੀ ਨਹੀਂ, ਹਿੰਦੂ ਬ੍ਰਾਹਮਣਾਂ ਨੂੰ ਗਵਾਰਾ ਹੀ ਨਹੀਂ Punjab ਤਰੱਕੀ ਕਰੇ, Punjab ਦੇ ਵਿੱਚ ਕੋਈ ਆਪਣੇ ਲੋਕਲ ਹੋਣ। ਤੇ ਇੱਥੇ ਜਿਹੜੇ Bhagwant man ਜਿਹੇ ਜੋਕਰ ਜਿਹੜੇ ਨੇ ਉਹ Punjab ਦੇ ਉੱਤੇ ਮੁਸੱਲਤ ਕੀਤੇ ਨੇ ਇਸੇ ਵਾਸਤੇ ਹੀ, ਤਾਂ ਕਿ ਇੱਥੇ ਨਾ ਇੱਥੇ ਕੋਈ ਵਪਾਰ ਰਹਿਣ ਦਿੱਤੇ ਰਹਿਣ ਦਿੱਤਾ ਜਾਏ, ਨਾ ਇੱਥੇ ਕੋਈ ਇੱਥੇ ਸਾਰੇ ਭਈਏ ਮੁਸੱਲਤ ਕਰਨ ਜਿਹੜੇ ਇੱਥੇ ਪੰਜਾਬੀਆਂ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਜਿਹੜਾ ਧੱਕਾ ਕਰਨ, ਉਹਨਾਂ ਨੂੰ ਸੈਕਸੁਅਲੀ ਅਸੌਲਟ ਕਰਨ ਤੇ ਬੱਚੇ Punjabi ਮੁੰਡੇ ਮਾਰਨ, ਇੱਥੇ ਲੁੱਟ ਮਾਰ ਕਰਨ ਸਾਰੇ ਬਾਹਰੋਂ ਆ ਕੇ, ਤੇ ਇੱਥੇ ਦੀ Punjab Police ਜਿਹੜੀ ਉਹਨਾਂ ਦੀ ਸਹੂਲਤਕਾਰ ਬਣ ਜਾਏ, ਉਹਨਾਂ ਦੀ ਫੈਸਿਲਿਟੇਟਰ ਬਣ ਜਾਏ, ਉਹਨਾਂ ਦੀ ਸਾਝੀਦਾਰ ਬਣ ਜਾਏ ਕ੍ਰਾਈਮ 'ਚ।
ਕਦੀ ਸੋਚਿਆ ਪੰਜਾਬੀਓ, Punjab 'ਚ ਕ੍ਰਾਈਮ ਕਿਉਂ ਨਹੀਂ ਮੁੱਕਦਾ? Punjab ਦੇ ਵਿੱਚ ਗੁਰਦੁਆਰੇ ਕਿਉਂ ਢਹਿ ਰਹੇ ਆ? Punjab ਦੇ ਵਿੱਚ Punjabi ਕਿਉਂ ਮਰ ਰਹੇ ਆ? Punjab ਦੇ ਵਿੱਚ Punjabi ਬੱਚੀਆਂ ਨਾਲ ਕਿਉਂ ਰੇਪ ਹੋ ਰਹੇ ਆ? ਇਸ ਵਾਸਤੇ ਕਿ ਪੁਲਿਸ ਜਿਹੜੀ ਹੈ, ਤੁਹਾਨੂੰ ਮੈਂ ਦੱਸਣ ਲੱਗਾ ਜਿਹੜੀ ਗੱਲ, ਜਿਹੜੀ ਤੁਹਾਨੂੰ ਮੈਂ ਗੱਲ ਦੱਸਣ ਲੱਗਾ, ਉਹ ਸੁਣੋਗੇ ਤੇ ਤੁਹਾਡੇ ਜਿਹੜੇ ਨਾ ਆਪਣਾ ਵਾਲ ਲੂ ਕੰਡੇ ਖੜੇ ਹੋ ਜਾਣਗੇ ਕਿ ਇੱਥੇ ਕੀ ਬਣਿਆ। ਫਿਰ ਤੁਸੀਂ ਸੋਚੋਗੇ ਕਿ ਜਿਹੜੇ ਡਾਇਸਪੋਰਾ ਦੇ Sikh ਨੇ, ਜਿਹੜੇ ਬਾਹਰ ਬੈਠੇ Punjabi ਨੇ, ਉਹ ਖਾਲਿਸਤਾਨ ਦੀ ਮੰਗ ਕਿਉਂ ਕਰ ਰਹੇ ਨੇ। ਅੱਜ ਤੁਸੀਂ ਇਸ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਸਮਝ ਲੈਣਾ ਕਿ Punjab ਦੇ ਜਿਹੜੇ Punjabi ਜਿਹੜੇ ਨੇ ਖਾਲਿਸਤਾਨ ਦੀ ਮੰਗ ਕਿਉਂ ਕਰ ਰਹੇ ਨੇ। ਦੇਖੋ, ਇਹ ਲਿਸਟ ਤੁਹਾਨੂੰ ਮੈਂ ਦੱਸਣਾ, ਬੜੀ ਲੰਮੀ ਲਿਸਟ ਹੈ, ਲੇਕਿਨ ਮੈਂ ਤੁਹਾਨੂੰ ਚੋਣਵੇਂ ਬੰਦੇ ਦੱਸਣਾ ਕਿਹੜਾ ਕਿਹੜਾ ਬੰਦਾ Punjab Police 'ਚ ਕਿੱਥੋਂ ਕਿੱਥੋਂ ਲਿਆ ਕੇ ਲਾਇਆ ਗਿਆ ਤੇ ਉਹਦਾ ਤਾਲੁਕ ਨਾ Punjab ਤੋਂ ਹੈ, ਨਾ ਨਾ Punjabi ਚੋਂ, ਨਾ Sikh ਚੋਂ। ਸਾਰੇ ਬਾਹਰੋਂ ਬ੍ਰਾਹਮਣ ਲਾ ਕੇ IPS ਅਫਸਰ ਲਾਏ ਗਏ ਇੱਥੇ। Gaurav Yadav I P S, D G P, head of Punjab Police. Gaurav Yadav Hindu Brahman, no Punjab, no Punjabi, no Sikh, no case, no ਦਸਤਾਰ। ਡੀਜੀਪੀ ਗੌਰਵ ਯਾਦਵ ਸਭ ਤੋਂ ਟਾਪ ਤੇ ਉੱਤੇ ਆਪਣਾ ਬੰਦਾ। ਅੱਗੇ ਆ ਜਾਓ, ਵੀ ਕੇ ਭਾਵੜਾ I P S, D G P, chairman Punjab Police Housing Corporation. ਓਏ ਪੰਜਾਬੀਓ, ਇਹ ਕੱਲ ਪਰਸੋਂ ਤੁਹਾਨੂੰ ਵੀਡੀਓ ਦਿਖਾਈ, ਜਿਹੜਾ ਇੱਕ ਬੰਦਾ ਵਿਚਾਰਾ Punjabi ਹੋ ਕੇ ਵੀ ਏਐਨਆਈ ਨਾਲ ਗੱਲ ਕਰਦਾ ਤੇ ਹਿੰਦੀ 'ਚ ਗੱਲ ਕਰ ਰਿਹਾ, Punjabi ਨਹੀਂ ਬੋਲ ਰਿਹਾ, ਤੇ ਰਾਅ ਦੇ ਕਹਿਣ ਦੇ ਉੱਤੇ ਕਹਿੰਦਾ ਅਸੀਂ ਇੱਕ ਅਠਾਰਾਂ ਸਾਲ ਦਾ ਮੁੰਡਾ ਫੜਿਆ, ਇੱਕ ਅਠਾਰਾਂ ਸਾਲ ਦਾ ਮੁੰਡਾ, ਇੱਕ ਸਤਾਰਾਂ ਸਾਲ ਦਾ ਮੁੰਡਾ ਫੜਿਆ ਤੇ ਉਹਨਾਂ ਦੇ ਕੋਲੋਂ ਐਂਟੀ ਟੈਂਕ ਆਰਪੀਜੀ ਬਰਾਮਦ ਕੀਤੀ ਆ। ਇਸ ਪੁਲਿਸ ਵਾਲੇ ਨੇ ਅੱਜ ਤੱਕ ਆਪ ਵੀ ਐਂਟੀ ਟੈਂਕ ਕੋਈ ਹਥਿਆਰ ਦੇਖਿਆ ਨਹੀਂ ਹੋਣਾ, ਪਰ ਉਸੇ ਹੀ ਇਸੇ ਹੀ ਇਸੇ ਇਸੇ ਪੁਲਿਸ ਦੇ ਲਾਣੇ ਨੇ ਉੱਤੇ ਉਹਨੂੰ ਲਿਖ ਕੇ ਦਿੱਤਾ ਕਿ ਤੁਸੀਂ ਇਹ ਗੱਲ ਕਰਨੀ ਹੈ। ਐਂਟੀ ਟੈਂਕ ਕਹਿੰਦਾ ਆ ਗਿਆ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ। ਇਹ ਜਦੋਂ ਪੁਲਿਸ ਇਹ ਹੋਏਗੀ ਤੇ ਫਿਰ ਅੱਗੇ ਇਸ ਤਰ੍ਹਾਂ ਦੇ ਜਿਹੜੀ ਨਾ ਪੁਲਿਸਿੰਗ ਹੋਏਗੀ। ਤੇ ਹਾਊਸਿੰਗ ਦੇ ਉੱਤੇ ਵੀ, ਕਿਉਂਕਿ ਹਾਊਸਿੰਗ ਬੜਾ ਜ਼ਰੂਰੀ ਹੈ, ਘਰ ਕਿਹਨੂੰ ਦੇਣਾ, ਕਿਹਦਾ ਬਣਾਉਣਾ, ਉਹ ਵੀ ਆਪਣੇ ਹੱਥ 'ਚ ਰੱਖਣਾ। ਵੀ ਕੇ ਭਾਵੜਾ I P S, D G P, chairman Punjab Police Housing Corporation. ਛੱਤ ਵੀ ਕਿਹਨੂੰ ਦੇਣੀ ਹੈ, ਇਹ ਵੀ ਫੈਸਲਾ ਜਿਹੜਾ ਨਾ ਦਿੱਲੀ ਤੋਂ ਬੈਠਾ ਹਿੰਦੂ ਬਨੀਆ ਕਰੂ। Doctor Naresh Kumar, Naresh Kumar I P S, Director General of Police, D G P Punjab cadre. Sanjeev Kalra, Sanjeev Kalra I P S, Special D G P Punjab State Human Rights Commission. Allah Waheguru Waheguru. Human rights commission ਦਾ ਉਹ ਵੀ ਆਰਐਸਐਸ ਦਾ ਭਗਤ, ਜਿਹੜੇ ਚ ਹਿਊਮਨ ਰਾਈਟਸ ਤੇ ਬਲੀਵ ਹੀ ਨਹੀਂ ਕਰਦੇ, ਘੱਟ ਗਿਣਤੀਆਂ ਨੂੰ ਕਹਿੰਦੇ ਮਾਰੀ ਜਾਓ, ਤਲਵਾਰਾਂ ਲਾਓ, ਮਾਰ ਦਿਓ ਸਾਰੇ, ਸਵਾਬ ਦਾ ਕੰਮ ਹੈ। ਉਹ ਹਿਊਮਨ ਰਾਈਟਸ ਦਾ ਹਿਊਮਨ ਰਾਈਟਸ ਦਾ ਡੀਜੀ ਅੱਗੇ ਆ ਜਾਓ ਜੀ, B Chandrashekhar, Chandrashekhar I P S, Director General of Police Punjab cadre. Ishwar Singh, Ishwar Singh, ਇਹ ਈਸ਼ਵਰ ਸਿੰਘ ਜਿਹੜਾ ਹੈ, ਈਸ਼ਵਰ ਦੇਖੋ ਕਿੱਥੋਂ ਆਇਆ, ਜਾਂ ਜਾਂ ਤੇ ਕਨਵਰਟ ਹੋਇਆ ਜਾਂ ਫਿਰ ਕੇਸ਼ਾਧਾਰੀ ਹੈ। Hindu I P S, D G P Human Resource Development, H R ਦਾ ਬੰਦਾ ਵੀ ਆਪਣਾ, ਜ਼ਾਹਿਰ ਹੈ ਹਰ ਪੱਖ ਤੇ ਆਪਣਾ ਬੰਦਾ ਹੋਣਾ ਚਾਹੀਦਾ ਤਾਂ ਕਿ Punjabi ਨੂੰ ਸਹੀ ਤਰ੍ਹਾਂ ਰਗੜਾ ਲਾਈਏ। Punjab ਨੂੰ, Punjab Police ਵਿੱਚ Punjabi ਰਹਿਣ ਕੋਈ ਨਹੀਂ ਦੇਣਾ। Punjab Police ਸਿਰਫ ਹੁਣ ਜਿਹੜਾ ਥੱਲੇ ਕਾਂਸਟੇਬਲ ਹੈ, ਥੱਲੇ ਕੋਈ ਹੈੱਡ ਕਾਂਸਟੇਬਲ ਹੈ, ਬਹੁਤਾ ਹੋਇਆ ਤਾਂ ਕੋਈ ਐਸਐਚਓ ਲਾਤਾ ਕਿਸੇ ਪਾਸੇ, ਉਹ ਹੋਣਗੇ Punjabi ਜਿਨ੍ਹਾਂ ਕੋਲੋਂ ਕੰਮ ਕਰਾਉਣਾ ਹੈ, ਜਿਨ੍ਹਾਂ ਕੋਲੋਂ ਬੰਦੇ ਮਰਵਾਣੇ ਨੇ, ਕੰਮ ਉੱਤੇ ਉਹ ਕਰਦੇ। Praveen Kumar Sinha, Praveen Kumar Sinha I P S, Director General of Police and Special Director General Vigilance Bureau, ਯਾਨੀ ਕਿ ਇੰਟੈਲੀਜੈਂਸ, ਜਸੂਸੀਆਂ, ਜਸੂਸੀਆਂ ਇੰਟੈਲੀਜੈਂਸ ਦਾ ਮਹਿਕਮਾ ਵੀ ਹਿੰਦੂਆਂ ਦੇ ਕੋਲ। ਜੇ ਕੇ ਜੈਨ, ਇੱਕ ਇੱਕ ਪਰਾਗ ਜੈਨ ਵੀ ਜਿਹੜਾ ਹੁਣ ਉੱਥੇ ਇਨਾਮ ਦਿੱਤਾ ਚੁਰਾਸੀ ਤੋਂ ਬਾਅਦ ਪੁਲਿਸ ਮੁਕਾਬਲੇ ਕਰਕੇ ਨੌਜਵਾਨਾਂ ਨੂੰ Punjabi ਨੂੰ ਮਾਰਨ ਦਾ, ਇੱਥੇ ਡੀਜੀਪੀ ਰਿਹਾ, ਉਹਨੂੰ ਇਨਾਮ ਕੀ ਦਿੱਤਾ? ਰਾਅ ਦਾ ਚੀਫ ਲਾਤਾ। ਇਹ ਵੀ ਸਾਰੇ ਇਸੇ ਮੈਡਲ ਦੀ ਦੌੜ 'ਚ ਨੇ। ਜੇ ਕੇ ਜੈਨ, D G P Punjab State Power Corporation Limited, ਬਿਜਲੀ ਪੈਦਾ ਕਰਨੀ ਹੈ, ਉਹ ਵੀ ਆਪਣਾ ਬੰਦਾ। S S Chauhan I P S, Special D G P, M D Punjab Police Housing Corporation, head ਵੀ ਉਹ, ਐਮਡੀ ਵੀ ਥੱਲੇ ਉਹ। Prabodh Kumar, Prabodh Kumar I P S, D G P Human Rights Commission. ਆਹ ਸਵਾਦ ਨਹੀਂ ਆ ਗਿਆ? ਤੁਸੀਂ ਤੁਹਾਨੂੰ ਮੈਂ Punjab Police ਦੇ ਅਹੁਦੇ ਦੱਸ ਰਿਹਾ, ਇਹ Punjab Police ਦੇ ਬੰਦੇ ਆ। ਮੈਂ ਤੇ ਰੋਂਦਾ ਸੀ ਕਿ ਲਹਿੰਦੇ Punjab ਵਿੱਚ, ਵੈਸਟ Punjab ਦੇ ਵਿੱਚ Punjabi ਕੋਈ ਨਹੀਂ, ਕਿਉਂਕਿ ਇੱਥੇ Punjabi ਲੋਕ ਬੋਲਦੇ ਨਹੀਂ, Punjabi ਬੋਲਣ ਵਾਲਿਆਂ ਨੂੰ ਕਹਿੰਦੇ ਨੇ ਇਹ ਪੇਂਡੂ ਹੈ, ਜਾਹਲ ਹੈ। ਪਰ ਚੜ੍ਹਦੇ Punjab ਵਿੱਚ ਤੇ ਇਹ ਹਾਲ ਹੈ ਕਿ ਉੱਥੇ ਪੁਲਿਸੀਆ ਕੋਈ ਨਹੀਂ Punjab ਦਾ, ਉੱਥੇ ਪੁਲਿਸੀਆ Punjabi ਕੋਈ ਨਹੀਂ, ਪੰਜਾਬੀਆਂ ਉੱਤੇ ਸਾਰੇ ਬ੍ਰਾਹਮਣ ਮੁਸੱਲਤ ਹੋਏ ਹੋਏ। S K Asthana I P S, D G P Policy and Rules. Bhaijaan ਤੁਸੀਂ ਸੁਣਦੇ ਜਾਓ, ਸੁਣਦੇ ਜਾਓ Punjab Police ਦੀਆਂ ਹਾਲਤਾਂ, Punjab Police ਦੀਆਂ ਹਾਲਤਾਂ ਸੁਣਦੇ ਤੇ ਦੇਖਦੇ ਜਾਓ। Punjab ਵਿੱਚ ਕਿਹੜਾ ਕਿਹੜਾ ਬੰਦਾ, ਕਿਹੜਾ ਕਿਹੜਾ ਬੰਦਾ ਇੱਥੇ ਕਬਜ਼ਾ ਕਰਾਇਆ ਹੋਇਆ Punjab Police ਤੇ, ਹੈਂ, ਦੇਖਦੇ ਜਾਓ। ਫਿਰ ਕਹਿੰਦੇ ਖਾਲਿਸਤਾਨ ਦੀ ਮੰਗ ਕਿਉਂ ਕਰ ਰਹੇ ਬਾਹਰ ਬੈਠੇ Gurpatwant Singh Pannun? ਫਿਰ ਕਹਿੰਦੇ ਪੰਨੂ ਜਿਹੜਾ ਉਹ ਖਾਲਿਸਤਾਨ ਦੀ ਮੰਗ ਕਿਉਂ ਕਰ ਰਿਹਾ?
ਉਹ ਕਹਿੰਦੇ ਡਾਕਟਰ ਅਮਰਜੀਤ ਜਿਹੜਾ ਉਹ ਪੰਜ ਖਾਲਿਸਤਾਨ ਦੀ ਗੱਲ ਕਿਉਂ ਕਰ ਰਿਹਾ? ਉਹ ਕਹਿੰਦੇ ਨੇ ਸੁਰਿੰਦਰ ਸਿੰਘ ਗੱਲ ਕਿਉਂ ਕਰ ਰਿਹਾ ਖਾਲਿਸਤਾਨ ਦੀ? ਕਹਿੰਦੇ ਭਾਈ ਹਰਜੀਤ ਜਿਹੜਾ ਇਹ ਕਹਿੰਦੇ ਬੜਾ ਖਤਰਨਾਕ ਆਦਮੀ ਹੈ, ਇਹ ਕਹਿੰਦੇ ਖਾਲਿਸਤਾਨ ਦੀ ਗੱਲ ਕਰਦਾ ਹੈ, ਇਹ ਕਹਿੰਦੇ ਕੀੜੇ ਕੱਢਦਾ ਆਪਣਾ ਹਿੰਦੁਸਤਾਨ ਦੀਆਂ ਫੌਜ ਚੋਂ, ਕਹਿੰਦੇ ਭੈੜੀ ਫੌਜ ਹੈ, ਮਾੜੀ ਫੌਜ ਹੈ। ਇਹ ਭਾਈ ਹਰਜੀਤ ਵੀ ਠੀਕ ਹੈ, Gurpatwant Singh Pannun ਵੀ ਠੀਕ ਹੈ, ਕਿਉਂਕਿ Punjab ਦੇ ਉੱਤੇ ਇਹ ਮੁਸੱਲਤ ਹੋਏ ਨੇ ਹਿੰਦੁਸਤਾਨੇ। ਦੇਖ ਲਈਏ ਜਨਾਬ, ਹੈਂ ਅਸਥਾਨਾ ਸਾਹਿਬ ਹੋ ਗਿਆ ਜੀ, ਅੱਗੇ ਆ ਜਾਓ, ਇਹਨਾਂ ਨੇ ਕਿਹੜਾ ਮੁੱਕਣਾ। Shashi Prabha Dwivedi I P S, D G P Railways and Modernisation. Punjab Punjab the railway ਵੀ ਉਹ ਚਲੋ ਰੇਲਵੇ ਚਲੋ ਮੰਤਰਾਲਾ ਸ਼ਾਇਦ ਆਪਣਾ ਫੈਡਰਲ ਦਾ, ਕੇਂਦਰ ਦਾ, ਲੇਕਿਨ ਇੱਥੇ Punjab 'ਚ ਇਹਨਾਂ ਨੇ ਉਹੀ ਲਾਇਆ ਹੋਇਆ ਡੀਜੀਪੀ। ਆ ਹੀ ਜਾਓ, ਮਾਡਰਨਾਈਜੇਸ਼ਨ ਵੀ ਉਹਨਾਂ ਨੇ ਕਰਨੀ, ਕਿਉਂਕਿ ਪੰਜਾਬੀਆਂ ਨੂੰ ਪਤਾ ਹੀ ਕੁਛ ਨਹੀਂ, Punjabi ਨੂੰ ਕੁਝ ਆਉਂਦਾ ਹੀ ਨਹੀਂ, ਇਸ ਵਾਸਤੇ ਇਹੀ ਸਭ ਕੁਝ। R N Dhoke I P S, D G P Internal Security and Mining Enforcement Directorate, Internal Security, ਸਾਰਾ ਕੁਝ ਆਪਣੇ ਕੋਲ। ਵੀ ਨੀਰਾਜਾ ਵੀ Niraja I P S D G P, recently promoted from A D G P Punjab cadre, ਹੁਣੇ ਪ੍ਰਮੋਟ ਕੀਤਾ। Anita Punj I P S D G P, recently promoted from A D G P Punjab cadre, ਹੁਣੇ ਹੁਣੇ ਪ੍ਰਮੋਟ ਕਰਕੇ। ਜਨਾਨੀਆਂ ਵੀ ਉੱਥੇ ਦੀਆਂ ਜਨਾਨੀਆਂ ਵੀ ਹੈ, ਸਿੰਘਣੀਆਂ ਵੀ ਇਸ ਕਾਬਲ ਨਹੀਂ ਕਿ Punjab ਚ ਲਾਈਆਂ ਜਾ ਸਕਣ। ਠੀਕ ਹੈ ਜੀ, ਇਹ ਜਨਾਬ ਆਪਣਾ ਜਿਹੜਾ ਸੀ ਇਹ ਚਲਾ ਗਿਆ ਉਧਰ। ਇਹ ਸਾਰਾ ਕੁਝ ਜਿਹੜਾ ਰਾਮ ਸਿੰਘ ਰਾਮ ਸਿੰਘ ਆ ਗਏ ਜਨਾਬ I P S, Director General of Police Punjab cadre. ਇਹ ਤੁਸੀਂ ਜਨਾਬ ਲਿਸਟ ਲੰਮੀ ਕਰਦੇ ਜਾਓ, ਠੀਕ ਹੈ। ਇੰਡੀਅਨ ਗਵਰਨਮੈਂਟ ਨੇ ਸਿਸਟਮੈਟਿਕਲੀ ਜਿਹੜਾ ਇਹ ਇਹ ਪੂਰੇ Punjab ਦੇ ਵਿੱਚ ਜਿਹੜੇ ਸੀ ਇਹ ਪਰਸਨ, ਜਿਹੜੇ Punjabi police ਵਾਲੇ ਸਨ, ਜਿਹੜੇ Sikh ਸਨ, ਪ੍ਰੋਪਰ Punjab ਦੇ ਸੀ, Punjabi ਚੋਂ ਇੱਥੇ ਦੇ ਇੱਥੇ ਦੇ ਰਹਿਣ ਵਾਲੇ ਸੀ, ਲੋਕਾਂ ਨੂੰ ਜਾਣਦੇ ਸੀ, ਇੱਥੇ ਦੇ ਲਾਗੇ ਜ਼ਿਲ੍ਹਿਆਂ ਦੇ ਉੱਤੇ ਲਾਗਲੇ ਪਿੰਡਾਂ ਦੇ ਵਿੱਚ ਸੀ, ਇੱਕ ਦੂਸਰੇ ਦੇ ਨਾਲ ਜਾਣ ਪਛਾਣ ਸੀ, ਪਤਾ ਸੀ, ਲੋਕਲ ਮਾਮਲਾਤ ਦਾ ਪਤਾ ਸੀ, ਪਤਾ ਸੀ ਕਿ ਕਿਹਨੂੰ ਕਿਹੜਾ ਕਿਹੜਾ ਧੱਕਾ ਕਰਦਾ, ਕਿਹੜਾ ਨਹੀਂ ਕਰਦਾ, ਕਿਹਨੂੰ ਕੀ ਕਰਨਾ। ਪੁਲਿਸਿੰਗ ਜਿੰਨੀ ਲੋਕਲਾਈਜ਼ ਹੋਏਗੀ ਉਨੀ ਥੋੜਾ ਥੋੜੀ ਜੀ ਕੁਝ ਕਬਾਹਤਾਂ ਜ਼ਰੂਰ ਹੁੰਦੀਆਂ, ਪਰ ਬੈਟਰਮੈਂਟ ਵੀ ਹੁੰਦੀ। ਇਹਨਾਂ ਨੇ ਸਾਰੇ Punjab ਚੋਂ Punjabi police ਵਾਲੇ ਕੱਢ ਕੇ ਤੇ ਯੂਪੀ, ਬਿਹਾਰ, ਦਿੱਲੀ, ਠੀਕ ਹੈ, ਬੰਬਈ, ਕਿੱਥੇ ਕਿੱਥੇ ਤੱਕ ਦੇ ਲੈ ਕੇ ਇਹਨਾਂ ਨੇ ਸਾਰੇ ਜੈਨ ਜੂਨ ਸਾਰੇ ਪਾ ਪੂ ਕੇ ਤੇ Punjab ਦੇ ਉੱਤੇ ਮੁਸੱਲਤ ਕਰ ਦਿੱਤੇ। ਇਹ ਇਹ ਉਹ ਕਹਾਣੀ ਹੈ ਜਿਹੜਾ ਇਹ ਸਿਰਫ Punjab Police, ਦੋ ਮਹਿਕਮੇ ਤੁਹਾਨੂੰ ਮੈਂ ਦੱਸ ਚੁੱਕਿਆ, ਇੱਕ Punjab ਦੀ ਇੰਡਸਟਰੀ, ਫਿਰ ਇੱਕ ਅੱਜ Punjab ਦੀ ਪੁਲਿਸ। ਇਹ ਹਰ ਮਹਿਕਮੇ ਦੇ ਉੱਤੇ, ਹਰ ਜਗ੍ਹਾ ਦੇ ਉੱਤੇ, ਹਰ ਵਿਭਾਗ ਦੇ ਵਿੱਚ ਜਿਹੜਾ ਇਹਨਾਂ ਨੇ ਇਸੇ ਤਰ੍ਹਾਂ ਹੀ ਸਿਸਟਮੈਟਿਕਲੀ ਜਿਹੜਾ Punjab ਨੂੰ ਕੈਪਚਰ ਕੀਤਾ ਹੋਇਆ। ਇੱਕ ਤਾਂ ਹੁੰਦਾ ਨਾ ਐਲੀਟ ਕੈਪਚਰ, ਇਹ ਐਲੀਟ ਕੈਪਚਰ ਨਹੀਂ, ਇਹ ਬ੍ਰਾਹਮਣ ਕੈਪਚਰ, ਇਹ ਬ੍ਰਾਹਮਣ ਕੈਪਚਰ ਕੀਤਾ ਹੋਇਆ Punjab ਨੂੰ।
Punjab ਨੂੰ ਪੂਰਾ ਆਰਐਸਐਸ ਦੇ ਅੰਡਰ ਲਿਆ ਹੈ, ਲਿਆਉਣ ਦੀ ਯਾਨੀ ਕਿ ਪੂਰੀ ਤਰ੍ਹਾਂ ਮੁਕੰਮਲ ਸਾਰਾ ਕੁਝ ਕੀਤਾ ਹੋਇਆ। ਬ੍ਰਾਹਮਣ ਕੈਪਚਰ ਕੀਤਾ, ਹਿੰਦੂ ਸਾਰੀ ਸਾਰੀਆਂ ਕੀ ਪੋਜੀਸ਼ਨਾਂ ਤੇ ਹਿੰਦੂ ਹੋਣਗੇ। ਜਿਹੜੇ ਜਿਹੜਾ ਜਿਹੜਾ ਬੰਦਾ, ਜਿਹੜਾ ਸਿੱਖ ਜਿਹੜਾ ਹਿੰਦੂ ਬਣਨ ਨੂੰ ਤਿਆਰ ਹੋਏਗਾ, ਕਨਵਰਟ ਹੋਣ ਨੂੰ ਤਿਆਰ ਹੋਏਗਾ ਦਿਲੋਂ ਦਿਮਾਗ ਦੀ ਤਰਫੋਂ, ਜਿਹੜਾ ਆਪਣਾ ਸਿੱਖ ਧਰਮ, ਸਿੱਖ ਪੰਜਾਬੀਅਤ ਛੱਡਣ ਨੂੰ ਤਿਆਰ ਹੋਏਗਾ, ਉਹਨੂੰ ਜਿਹੜਾ ਨਰਿੰਦਰ ਮੋਦੀ ਜਿਹੜਾ ਉਹ ਆਪਣਾ ਚਾਹੇ ਬਿਊਰੋਕ੍ਰੇਸੀ 'ਚ ਹੋਵੇ, ਚਾਹੇ ਪੋਲਿਟਿਕਸ 'ਚ ਹੋਵੇ, ਉਹਨੂੰ ਉੱਤੇ ਜਿਹੜਾ ਸੀ ਉਹ ਲਿਆ ਕੇ ਉਹਨੂੰ ਅਹੁਦੇ ਦਿੱਤੇ ਜਾਣਗੇ, ਉਹਨੂੰ ਨਵਾਜ਼ਿਆ ਜਾਏਗਾ, ਉਹਨੂੰ ਇਨਾਮ ਦਿੱਤੇ ਜਾਣਗੇ। ਜਿਵੇਂ ਪਹਿਲੇ ਜ਼ਮਾਨਿਆਂ ਵਿੱਚ ਰਾਜਿਆਂ, ਹਿੰਦੂ ਰਾਜਾ ਮਹਾਰਾਜਾ ਜਿਹੜੇ ਆਪਣੇ ਮੁਖਬਰਾਂ ਨੂੰ ਜ਼ਿਆਦਾ ਇਨਾਮ ਕਨਾਮ ਦਿੰਦੇ ਸੀ, ਇਹ ਇਸੇ ਤਰ੍ਹਾਂ ਹੀ ਜਿਹੜਾ ਆਪਣੇ Punjab ਦੇ ਨਾਲ ਬੇਵਫਾਈ ਕਰਨ ਵਾਸਤੇ ਤਿਆਰ ਹੋਏਗਾ, ਉਹਨੂੰ ਜਿਹੜਾ ਆਪਣਾ ਪੋਜੀਸ਼ਨ ਦੇਣਗੇ। ਜਿਹੜਾ Punjab ਦੇ ਨਾਲ ਮੁਖਲਸ ਰਹੇਗਾ, ਪੰਜਾਬੀਆਂ ਦੇ ਨਾਲ ਮੁਖਲਸ ਰਹੇਗਾ, ਜਿਹੜਾ ਆਪਣੇ ਸਟੇਟ ਦੀ ਗੱਲ ਕਰੇਗਾ, ਆਪਣੇ ਦੀਨ ਧਰਮ ਦੀ ਗੱਲ ਕਰੇਗਾ, ਆਪਣੇ ਆਪਣੀ ਜਿਹੜਾ ਆਪਣੇ Punjabi ਭਰਾ ਨੇ ਉਹਨਾਂ ਦੀ ਗੱਲ ਕਰੇਗਾ, ਸਿੱਖਾਂ ਦੀ ਗੱਲ ਕਰੇਗਾ, ਸਿੱਖੀ ਦੀ ਗੱਲ ਕਰੇਗਾ, ਉਹਨੂੰ ਚੁੱਕ ਕੇ ਸਿਸਟਮ ਚੋਂ ਬਾਹਰ ਕੱਢ ਦਿੱਤਾ ਜਾਏਗਾ ਜਾਂ ਉਹਦੇ ਵਾਸਤੇ ਇਸ ਕਦਰ ਮੁਸ਼ਕਲਾਂ ਪੈਦਾ ਕਰਨੀਆਂ ਜਾਣਗੀਆਂ ਕਿ ਉਹ ਖੁਦ ਜਿਹੜਾ ਉਹ ਆਪਣਾ ਸਿਸਟਮ ਤੋਂ ਅਲੱਗਾ ਹੋ ਜਾਏਗਾ। ਉਹ ਇਸ ਇਸੇ ਵਜ੍ਹਾ ਨਾਲ ਇੱਕ ਹਿਊਜ ਜਿਹੜੀ ਤਾਦਾਦ ਹੈ, ਹਿਊਜ ਨੰਬਰ ਆਫ ਸਿੱਖ ਔਰ Punjabi ਜਿਹੜੇ ਨੇ, ਉਹ Punjab ਸਿੱਖ ਕੇ ਦੂਸਰੇ ਮੁਲਕਾਂ 'ਚ ਟੁਰ ਗਏ। ਉਹ Canada ਚਲੇ ਗਏ, UK ਚਲੇ ਗਏ, ਅਮਰੀਕਾ ਚਲੇ ਗਏ, ਆਸਟ੍ਰੇਲੀਆ, ਯੂਰਪ, ਕਿਹੜੇ ਕਿਹੜੇ ਮੁਲਕਾਂ 'ਚ ਲੋਕ ਹਿਜਰਤ ਕਰਕੇ ਚਲੇ ਗਏ। ਮਾਈਗ੍ਰੇਸ਼ਨ ਕਰਨੀ ਪਈ ਉਹਨਾਂ ਨੂੰ ਮਜਬੂਰੀ ਨਾਲ, ਕਿਉਂਕਿ ਇੱਥੇ ਰਹਿੰਦੇ ਤੇ ਮਾਰ ਦਿੱਤੇ ਜਾਂਦੇ। ਉਹ ਸਿਲਸਿਲਾ ਜਿਹੜਾ ਚੁਰਾਸੀ ਤੋਂ ਸ਼ੁਰੂ ਹੋਇਆ ਸੀ, ਉਹ ਹੁਣ ਦੋ ਹਜ਼ਾਰ ਪੱਚੀ ਆਇਆ, ਉਹੀ ਰੂਲ ਨਾਫਜ਼ ਹੈ। ਸਟੇਟ ਸਰਕਾਰ ਹਿੰਦੁਸਤਾਨ ਦੀ ਕੋਈ ਵੀ ਹੋਵੇ, ਉੱਥੇ ਉੱਤੇ ਕਾਂਗਰਸ ਦੀ ਸਰਕਾਰ ਆ ਜਾਏ, ਉੱਤੇ ਬੀਜੇਪੀ ਦੀ ਸਰਕਾਰ ਆ ਜਾਏ, ਡੀਪ ਸਟੇਟ ਦਾ ਜਿਹੜਾ ਧਰਮ ਹੈ, ਡੀਪ ਸਟੇਟ ਦੀ ਜਿਹੜੀ ਪਾਲਿਸੀ ਆ, ਉਹ ਇੱਕ ਹੀ ਹੈ ਕਿ ਪੰਜਾਬੀਆਂ ਨੂੰ ਸੈਟਲ ਨਹੀਂ ਹੋਣ ਦੇਣਾ, ਪੰਜਾਬੀਆਂ ਨਾਲ ਦੱਬ ਕੇ ਰੱਖਣਾ, ਦਬਾ ਕੇ ਰੱਖਣਾ, ਕਿਉਂਕਿ Punjabi ਜਿਹੜੇ ਨੇ ਇਹ ਆਪਣਾ ਹੱਕ ਮੰਗਦੇ ਨੇ, ਆਪਣੀ ਸਰਕਾਰ ਮੰਗਦੇ ਨੇ, ਆਪਣਾ ਦੇਸ਼ ਮੰਗਦੇ ਨੇ, ਖਾਲਿਸਤਾਨ ਮੰਗਦੇ ਨੇ। ਇਹ ਤੁਸੀਂ ਅਗਰ ਗੌਰ ਕਰੋ ਕਿ ਤੁਸੀਂ ਅਗਰ ਗੌਰ ਕਰੋ ਕਿ ਕਿਸ ਤਰ੍ਹਾਂ ਯਾਨੀ ਕਿ Punjab ਦੀ ਪੁਲਿਸ ਨੂੰ ਉਹਨਾਂ ਨੇ ਇਸ ਤਰ੍ਹਾਂ ਬਰਬਾਦ ਕੀਤਾ ਹੈ। Punjab ਦੀ ਪੁਲਿਸ ਵਿੱਚੋਂ Punjabi ਕੱਢ ਕੇ ਤੇ ਸਾਰੇ ਭਈਏ ਲਾਏ ਨੇ ਉੱਤੇ, ਤੇ ਉਹ ਬਾਕੀ ਮਹਿਕਮਿਆਂ ਦਾ ਵੀ ਉਹਨਾਂ ਨੇ ਇਹੀ ਹਾਲ ਕੀਤਾ ਹੋਇਆ। Punjab ਦੀ ਸਾਰੀ ਇੰਡਸਟਰੀ ਕੱਢ ਕੇ Punjab ਚੋਂ ਬਾਹਰ ਲੈ ਗਏ। Punjab ਦੇ ਲੋਕੀ ਜਿਹੜੇ ਸੀ ਇੱਥੇ ਪਰੇਸ਼ਾਨ, ਗੁਰਬਤ, ਬੇਰੋਜ਼ਗਾਰੀ, ਔਰ Punjab ਨੂੰ ਚਿੱਟੇ ਤੇ ਲਾਇਆ। ਮੈਂ ਕਿਸੇ ਦਿਨ ਗੱਲ ਕਰਾਂਗੇ ਇੱਥੇ ਵੀ ਚਿੱਟਾ ਕਿੱਥੋਂ ਆਉਂਦਾ, ਕਿੱਥੋਂ ਕਿੱਦਾਂ ਲੱਗਿਆ। ਇੱਕ ਇਸ਼ਾਰਾ ਸਿਰਫ ਦੇ ਦਿੰਨਾ ਕਿ ਸਾਰਾ ਜਿਹੜਾ ਇਨਵੋਲਵ ਹੈ, ਗੁਜਰਾਤ ਦੇ ਜਿਹੜੇ ਪੋਰਟ ਨੇ, ਅਡਾਨੀ ਅੰਬਾਨੀ, ਜਿੱਥੋਂ ਕਲੈਰਿਟੀ ਹੁੰਦੀ ਹੈ, ਜਿਹੜੀ ਪੋਰਟ ਹੈਂਡਲਿੰਗ ਹੈ, ਉਹ ਸਾਰੀ ਜਿਹੜੀ ਸਿਸਟਮੈਟਿਕਲੀ ਹਿੰਦੂ ਧਰਮ, ਆਰਐਸਐਸ ਕਰਕੇ ਉੱਥੋਂ ਸਾਰਾ ਚਿੱਟਾ ਚੁੱਟਾ ਲੈ ਕੇ ਰੂਟ ਤੋਂ ਤੇ ਉਹ ਆਉਂਦਾ Punjab ਦੇ ਵਿੱਚ, Punjab ਦੇ ਵਿੱਚ ਵੰਡਿਆ ਜਾਂਦਾ, Punjab ਦੇ ਯੂਥ ਨੂੰ ਚਿੱਟੇ ਦਾ ਨਸ਼ਾ ਦੇ ਸ਼ਿਕਾਰ ਕੀਤੇ ਜਾਂਦੇ।
ਤੇ ਕਨਸਪੀਰੇਸੀ ਕੀਤੀ ਜਾਂਦੀ, ਕਿਹਾ ਜਾਂਦਾ ਜੀ ਕਿ ਪਾਕਿਸਤਾਨ ਭੇਜ ਰਿਹਾ ਡਰੋਨ ਦੇ ਰਾਹੀਂ ਚਿੱਟਾ। ਇਹ ਸਾਰਾ ਨੈਰੇਟਿਵ ਹੈ, ਉੱਤੇ ਨੈਰੇਟਿਵ ਬਿਲਡ ਕੀਤਾ ਜਾਂਦਾ, ਬਿਲਕੁਲ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਪ- ਮੇਰਾ ਸਿੱਖ ਵੀਰ ਜਿਹੜਾ ਪੰ- ਪੁਲਿਸ, Punjab Police ਵਾਲਾ ਜਿਹੜਾ ਹਿੰਦੀ ਬੋਲਦਾ ਪਿਆ ਸੀ, ਠੀਕ ਹੈ, ਉਹ ਜਿਹੜਾ ਕਹਿ ਰਿਹਾ ਸੀ ਕਿ ਐਂਟੀ ਟੈਂਕ ਜਿਹੜਾ ਨਾ ਆਰਪੀਜੀ ਮੈਂ ਬਰਾਮਦ ਕੀਤੇ। ਇਸੇ ਤਰ੍ਹਾਂ ਹੀ ਪ- ਪਾਕਿਸਤਾਨ ਚੋਂ ਆਏ ਸੀ ਇਹ ਐਂਟੀ ਟੈਂਕ, ਜਿਵੇਂ ਇਹਨਾਂ ਦੇ ਟੈਂਕ ਜਿਹੜੇ ਨੇ ਉਹ ਬਾਹਰ ਰੋਡਾਂ ਤੇ ਟੁਰੇ ਫਿਰਦੇ ਨੇ ਤੇ ਇਹ ਜਨਾਬ ਇਹਨਾਂ ਨੂੰ ਜਿਹੜਾ ਨਿਸ਼ਾਨਾ ਬਣਾਉਣਾ। ਇਹ ਹਾਲਤ ਹੈ ਇੱਥੇ, ਇਸੇ ਤਰ੍ਹਾਂ ਹੀ ਹੈ। ਅਸੀਂ ਤੁਹਾਨੂੰ ਇਹ ਸਿਸਟਮੈਟਿਕਲੀ ਜਿਹੜੀ ਐਲੀਮੀਨੇਸ਼ਨ ਹੈ Punjabi ਦੀ, ਉਹ ਤੋਂ ਤੁਹਾਨੂੰ ਮੈਂ ਵਕਤਨ ਫਵਕਤਨ ਜਿਹੜਾ ਆਗਾਹ ਕਰਦਾ ਰਵਾਂਗਾ। ਔਰ ਅਗਲੀ ਵਾਰੀ ਤੁਹਾਨੂੰ ਜਦੋਂ ਅਸੀਂ ਸਪੈਸ਼ਲ ਐਕਸਕਲੂਸਿਵ ਤੇ ਐਕਸਕਲੂਸਿਵ ਸਟੋਰੀ ਤੋਂ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂਗਾ, ਇੱਕ ਆ Punjab Police ਵਾਲੀ, ਇੱਕ ਪਹਿਲੇ ਅਹ, ਇੱਕ ਆਪਣਾ ਇੰਡਸਟਰੀ ਦੀ ਲੈ ਕੇ ਆਏ ਸੀ, ਇੱਕ ਆ Punjab Police ਵਾਲੀ, ਤੇ ਅਗਲੀ ਤੋਂ ਲੈ ਕੇ ਆਵਾਂਗੇ ਆਪਾਂ, ਉਹ ਨਸ਼ਿਆਂ ਤੇ ਗੱਲ ਕਰਾਂਗੇ ਕਿ Punjab 'ਚ ਚਿੱਟਾ ਕਿੱਥੋਂ ਆਉਂਦਾ। ਚੜ੍ਹਦੀ ਕਲਾ 'ਚ ਰਹੋ ਤੇ ਖਾਲਿਸਤਾਨ ਵਾਸਤੇ ਜਦੋਜਹਿਦ ਕਰੋ, ਖਾਲਿਸਤਾਨ ਵਾਸਤੇ ਸੰਘਰਸ਼ ਕਰੋ, ਤਾਂ ਕਿ ਇਸ ਤਰ੍ਹਾਂ ਦੇ ਜਿਹੜਾ ਕੰਮ ਹੈ, ਕੁੱਤੇ ਕੰਮਾਂ ਤੋਂ ਸਾਡਾ Punjab, ਸਾਡੇ Punjabi ਬਚ ਸਕਣ। ਧੰਨਵਾਦ ਤੇ ਰੱਬ ਰਾਖਾ।